ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਨਾਨਕਸਰ ਬਾਬਾ ਜੀ ਸੈਰ ਕਰਨ ਬਾਉਲੀ ਵੱਲ ਜਾਣ ਲੱਗੇ ਤਾਂ ਰਾਹ ਵਿੱਚ ਕੁੱਤਿਆਂ ਨੇ ਇੱਕ ਹਿਰਨ ਦੇ ਬੱਚੇ ਨੂੰ ਫੜ ਲਿਆ। ਬਾਬਾ ਜੀ ਦੇ ਇਸ਼ਾਰਾ ਕਰਨ ਤੇ ਭਾਈ ਈਸਰ ਸਿੰਘ ਜੀ ਦੌੜ ਕੇ ਗਏ। ਉਹਨਾਂ ਨੂੰ ਦੇਖ ਕੇ ਕੁੱਤੇ ਹਿਰਨ ਨੂੰ ਛੱਡ ਕੇ ਭੱਜ ਗਏ। ਬਾਬਾ ਜੀ ਨੇ ਜਗਰਾਵਾਂ ਤੋਂ ਡਾਕਟਰ ਸੱਦ ਕੇ ਹਿਰਨ ਦੇ ਜ਼ਖਮਾਂ ਤੇ ਮੱਲ੍ਹਮ ਪੱਟੀ ਕਰਵਾਈ। ਡਾਕਟਰ ਰੋਜ਼ ਪੱਟੀ ਕਰ ਜਾਂਦਾ। ਹਫ਼ਤੇ ਕੁ ਬਾਅਦ ਹਿਰਨ ਮਰ ਗਿਆ। ਬਾਬਾ ਜੀ ਨੇ ਉਸ ਦੀ ਖਲ ਦਾ ਜੋੜਾ ਬਣਵਾ ਲਿਆ। ਨੱਥਾ ਸਿੰਘ ਇਹ ਦੇਖ ਕੇ ਬੜਾ ਹੈਰਾਨ ਹੋਇਆ, ਕਿਉਂਕਿ ਆਮ ਤੌਰ ਤੇ ਬਾਬਾ ਜੀ ਖਲ ਦਾ ਜੋੜਾ ਨਹੀਂ ਸਨ ਪਾਉਂਦੇ। ਪੁੱਛਣ ਤੇ ਬਾਬਾ ਜੀ ਨੇ ਦੱਸਿਆ ਕਿ ਉਹ ਹਿਰਨ ਪਿਛਲੇ ਜਨਮ ਵਿੱਚ ਭਾਈ ਭਾਗ ਸਿੰਘ ਸੀ, ਜੋ ਸੇਵਾ ਕਰਦਾ ਸੀ, ਪਰ ਪਹਿਰੇ ਸੇਵਾ ਵਾਲੇ ਆਉਣ ਵਾਲਿਆਂ ਨੂੰ ਕੌੜੇ ਬਚਨ ਬੋਲਿਆ ਕਰਦਾ। ਭੋਗ ਲਗਾਉਣ ਵਾਸਤੇ ਥਾਲ ਤਿਆਰ ਹੁੰਦਾ ਤਾਂ ਮਨ ਵਿੱਚ ਫੁਰਨਾ ਬਣਾ ਲੈਂਦਾ ਕਿ ਪਹਿਲਾਂ ਮੈਂ ਛਕਣਾ ਹੈ, ਤੇ ਕਈ ਵਾਰੀ ਹਜ਼ੂਰੀਏ ਨੂੰ ਕਹਿੰਦਾ, ਪਹਿਲਾਂ ਭੋਗ ਲਗਾ ਕੇ ਪਦਾਰਥ ਪਹਿਲਾਂ ਮੈਨੂੰ ਛਕਣ ਲਈ ਦੇਣਾ। ਬਾਬਾ ਜੀ ਕਹਿੰਦੇ, ਇਸ ਦਾ ਫਲ ਇਸਨੇ ਹਿਰਨ ਦੀ ਜੂਨੀ ਵਿੱਚ ਆ ਕੇ ਭੋਗਿਆ ਹੈ। ਜੇ ਸੇਵਾ ਸੱਚੇ ਮਨ ਨਾਲ ਕਰੇਗਾ ਤਾਂ ਬਖਸ਼ਿਆ ਵੀ ਜਾਵੇਗਾ। ਬਾਬਾ ਜੀ ਨੇ ਕਈ ਵਾਰੀ ਸਮਝਾਇਆ, ਹਜ਼ੂਰੀ ਸੇਵਾ ਸੱਚੇ ਮਨ ਨਾਲ ਕਰ, ਪਰ ਕਈ ਵਾਰੀ ਭੁੱਲਾਂ ਵੀ ਹੋ ਜਾਂ ਜਾਇਆ ਕਰਦੀਆਂ, ਪਰ ਉਹ ਸੇਵਾ ਬੜੀ ਅਣਗੌਲੀ ਨਾਲ ਕਰਦਾ। ਬਾਬਾ ਜੀ ਨੇ ਕਈ ਵਾਰੀ ਤਾੜਨਾ ਵੀ ਦਿੱਤੀ ਕਿ ਹਜ਼ੂਰੀ ਸੇਵਾ ਕੋਈ ਖੇਡ ਨਹੀਂ। ਬਾਬਾ ਜੀ ਨੇ ਸਮਝਾਉਣਾ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਸੇਵਾ ਭਾਗਾਂ ਨਾਲ ਮਿਲਦੀ ਹੈ। ਸੇਵਾ ਨਾਲ ਹੀ ਸਭ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ, ਪਰ ਦੁਨੀਆ ਦੇ ਲੋਕ ਸੁੱਖ ਚਾਹੁੰਦੇ ਹਨ। ਸੁੱਖਾਂ ਦੇ ਲੋਭ ਵਿੱਚ ਆ ਕੇ ਐਰੇ ਗੈਰਿਆਂ ਦੀ ਹਜ਼ੂਰੀ ਕਰਦੇ ਫਿਰਦੇ ਹਨ, ਪਰ ਜਿੱਥੋਂ ਸੁੱਖ ਮਿਲਦਾ ਹੈ ਉੱਥੋਂ ਸਮਾਂ ਨਹੀਂ ਕੱਢਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।